ਇਹ ਬਲੌਗ ਦੀ ਸਟਾਰਟਿੰਗ। ਤੂੰ ਦਾਣਾ ਪਾਣੀ ਪਾਉਣ ਆ ਗਿਆ? ਦਾਣੇ ਤਾਂ ਲਿਆ ਆੜੀ ਉਧਰੋਂ ਪਾਈਏ ਆਪਾਂ। ਕਰ ਕਬੂਤਰ ਸਾਰੇ ਉਡਾ ਦੇਣੇ ਅੱਜ ਯਾਰ। ਮੈਨੂੰ ਬਹੁਤ ਖੁਸ਼ੀ ਹੋਈ ਸੀ, ਮੈਂ ਕਿਹਾ ਲੈ ਵੀ ਆਪਣੀ ਹਰੀਆਂ ਬਗਲਾਂ ਵਾਲੀ ਮੁੜ ਆਈ। ਤੇ ਬਲੌਗ ਦੀ ਕਰ ਰਹੇ ਸ਼ੁਰੂ। ਇੱਥੇ ਬੈਠੀ ਤੇ ਇੱਕ ਓਏ, ਉੜ ਗਿਆ ਨਾ। ਇੱਥੇ ਬੈਠਾ ਦਾ ਬਾਈ ਕਿਸੇ ਦਾ ਕਬੂਤਰ ਇੱਥੇ ਜਾਲ ਤੇ। ਮੈਂ ਉਧਰੋਂ ਭੱਜ ਗਿਆ, ਮੈਂ ਕਿਹਾ ਹਰੀਆਂ ਬਗਲਾਂ ਵਾਲੀ ਆਪਣੀ ਮੁੜ ਆਈ। ਜਦ ਮੈਂ ਦੇਖਿਆ ਹੈ ਕਿਸੇ ਦਾ ਹੀ ਤਾਂ ਚੱਲ ਉੜ ਗਿਆ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਤੇ ਆਪਾਂ ਮੁਰਗੀਆਂ ਚੈੱਕ ਕਰ ਲਈਏ ਬਾਈ। ਅਮ ਪਹਿਲਾਂ ਆਉਂਦੀ ਸਾਰ। ਹਾਂਜੀ, ਕੀ ਹਾਲ ਚਾਲ ਦੋਸਤੋ? ਠੀਕ ਜੋ? ਓਕੇ ਓ। ਚੱਲ ਇਹਨਾਂ ਨੂੰ ਅੱਜ ਬਾਹਰ ਛੱਡ ਲਾਂਗੇ ਆਪਾਂ। ਖੜ ਜਾ। ਓਕੇ, ਹੁਣ ਕਬੂਤਰਾਂ ਦਾ ਦਾਣਾ ਪਾਣੀ ਪਾ ਦਈਏ। ਪਹਿਲਾਂ ਮੈਂ ਇਹਨਾਂ ਨੂੰ ਪਾਣੀ ਪਾ ਦਿੰਦਾ। ਲੈ ਇਹ ਚ ਪਾ ਦੇ ਉਧਰਲੇ ਨੂੰ, ਬਾਕੀ ਸਾਰੇ ਹੀ ਪਾ ਦੇਣੀ, ਠੀਕ ਹੈ?
ਮੁਰਗੀਆਂ ਨੂੰ ਵੀ ਪਾਉਣਾ।
ਮੁਰਗੀਆਂ ਤਾਂ ਬਾਹਰ ਕੱਢਾਂਗੇ ਅੱਜ। ਬਸ ਓਕੇ। ਇਹਨਾਂ ਨੂੰ ਪਾਣੀ ਬਾਈ ਮੈਂ ਧਰਤਾ। ਓਹੋ, ਖੜ ਜਾਓ ਇੱਕ ਮਿੰਟ ਯਾਰ। ਆ ਜਾਓ, ਆ ਜਾਓ ਚੋਬਰੋ, ਖਾਓ ਦਾਣੇ ਰੱਜ ਕੇ, ਐਨ ਰੱਜ ਕੇ ਪਾ ਦੇ ਬਈ ਦਾਣੇ। ਪਾਣੀ ਵੀ ਬਦਲਦਾ। ਇਹਨਾਂ ਦੀ ਓਕੇ ਰਿਪੋਰਟ ਹੈ। ਬਚੇ ਅੱਜ ਦੇਖਦੇ ਹਾਂ, ਜਾਲ 'ਚ ਬਿਠਾਵਾਂਗੇ ਸ਼ਾਮ ਜੇ ਨੂੰ। ਤੇ ਪਾਣੀ ਪਾ ਦੇ ਇਹਨਾਂ ਨੂੰ ਆ ਕੱਪ ਭਰ ਕੇ, ਹਨਾ? ਕਿੰਨਾ ਕੁ ਹੈ?
ਦੋ ਕੱਪ ਪਾਏ ਔਰ ਡਾਂਗਾ ਮਾਰ ਕੇ ਪਾ ਦਿੰਦਾ ਉਹ।
ਹੈਂ? ਹਾਂ, ਇਹਨਾਂ ਦਾ ਵੀ ਕੰਮ ਓਕੇ ਹੈ। ਬੱਚੇ ਵੀ ਚੈੱਕ ਕਰ ਲਈਏ। ਜਾਓ ਜਾਓ ਬਾਹਰ। ਹੁਣ ਠੀਕ ਆ ਬਾਈ ਉਹਦੇ ਫੰਗ ਵਿਚਾਰੇ ਦੇ। ਆਹ ਤਾਂ ਹੋ ਗਿਆ ਓਕੇ। ਬੱਚਾ ਦੇਖੋ, ਕਬੂਤਰੀ ਨੇ ਆਪਣੇ ਤੇ ਕੱਢਿਆ ਇਹ। ਹਾਂ, ਕਿਵੇਂ ਨੇ? ਠੀਕ ਨੇ ਅੰਡੇ ਤਾਂ ਯਾਰ, ਬੱਚੇ ਕੱਢੇ ਨਹੀਂ ਹਲੇ। ਚਲੋ ਕੋਈ ਨਹੀਂ, ਕੱਢ ਲੈਣਗੇ ਹੌਲੀ ਹੌਲੀ ਇੰਨਾ ਅੱਗੇ ਬਾਹਰ ਸਾਰੇ ਹੀ। ਚਲੋ ਓਕੇ ਰਿਪੋਰਟ। ਇਹਨਾਂ ਦਾ ਵੀ ਕੰਮ ਡਨ ਹੈ। ਹੁਣ ਮੁਰਗੀਆਂ ਸ਼ਾਮ ਨੂੰ ਕੱਢਾਂਗੇ। ਐਨੇ ਕਰਦੇ ਆ ਰੈਸਟ। ਕਬੂਤਰ ਉੱਪਰ ਉਡਾਉਣੇ ਆ ਜਿਸੇ ਸਾਰੇ ਹੀ, ਜਿਹੜੇ ਦਸ ਪੰਦਰਾਂ। ਅੱਛਾ ਓਕੇ, ਕੱਲ ਨੂੰ ਦੂਏ ਉਡਾਵਾਂਗੇ ਡਾਈ ਵਾਲੇ।
ਪਹੁੰਚ ਗਏ ਕੋਠੇ ਤੇ। ਆਪਣੀ ਹਰੀਆਂ ਕੱਛਾਂ ਵਾਲੀ ਕੀ ਆਈ ਬੈਠੀ ਆ ਮੇਰੇ ਵੀਰੋ, ਪਤਾ ਨਹੀਂ ਕਿੱਥੋਂ ਆਈ ਹੈ ਇਹ। ਸਾਨੂੰ ਤਾਂ ਐਂ ਤਾਂ ਹੀ ਭੱਜ ਭੁੱਜ ਗਈ, ਆ ਗਈ ਬਾਹਰ ਫਿਰਦੀ ਆ ਦੇਖੋ।
ਹਰੀਆਂ ਕੱਛਾਂ ਦੀ ਲਾਲ ਚੀਨੀ ਕਬੂਤਰ ਡਾਈਏ ਹੋਰ, ਇਹ ਵੀ ਆ ਜੂਗੀ। ਚਲੋ ਵਧੀਆ ਆ ਗਈ ਇਹ। ਇਹ ਦਿਖਾਉਂਦੇ ਆ ਤੁਹਾਨੂੰ। ਦੋ ਕਬੂਤਰ ਫੜ ਲਏ, ਚਲੋ ਨਾ ਚਲੋ, ਦੋ ਆ ਫੜ ਲਏ, ਆ ਵੀ ਡਾ ਦਈਏ। ਬਾਕੀ ਤੁਹਾਨੂੰ ਦਾਦੀ ਦਿਖਾਵਾਂ। ਕਬੂਤਰ ਕਈ ਤਾਂ ਉੜ ਗਏ, ਇੱਕ ਬਹਿ ਗਿਆ ਉਰੇ। ਚੱਲ ਓਏ ਉੜ ਤੂੰ ਵੀ। ਇੱਕ ਆ ਬੈਠਾ, ਬਾਕੀ ਉੜ ਗਏ ਸਾਰੀ। ਇਹ ਕਿਹੜਾ? ਇਹ ਆਪਣਾ ਨਹੀਂ ਹੈਗਾ, ਪਤਾ ਨਹੀਂ ਕਿਹਦਾ ਹੈ। ਚਲ ਚੱਲੀ ਆਪਾਂ ਵੀ ਥੱਲੇ ਨੂੰ। ਕਬੂਤਰ ਡਾਤੇ ਸੋਲਾਂ, ਦਿਖਾ ਦਿੰਦਾ ਤੁਹਾਨੂੰ। ਆਹ ਫਿਰਦਾ ਇੱਕ ਤਾਂ, ਆਹ ਤਾਂ ਪਤਾ ਨਹੀਂ ਕਿਹਦਾ ਫਿਰਦਾ। ਇੱਕ ਆਹ ਫਿਰਦੀ ਆਪਣੀ ਹਰੀਆ ਮਗਰਾਣੀ ਆ ਫਿਰਦੀ ਹੈ। ਕਿਰਨ ਡਾ ਦੀਏ ਸਾਰੀ। ਆ ਉੜ ਕੇ ਸਾਰੀ। ਚਲੋ ਚੱਲੀ ਹੁਣ ਸਾਲਿਆਂ ਨੂੰ ਧੁੱਪ ਬਹੁਤ।
ਲੋ ਮਿੱਤਰੋ, ਜੱਸੇ ਨੇ ਤੁਹਾਨੂੰ ਦੱਸਤਾ, ਕਬੂਤਰੀ ਤਾਂ ਆ ਗਈ ਬਾਈ, ਮਨ ਬੜਾ ਖੁਸ਼ ਹੈ ਤੇ ਪੰਦਰਾਂ ਸੋਲਾਂ ਕਬੂਤਰ ਬਾਹਰ ਕੱਢੇ ਹੋਏ ਨੇ। ਆਪਾਂ ਇਹ ਨੂਰੀ ਤੇ ਮੱਝਾਂ ਖਾਤਰ ਦਾਣਾ ਬਣਾਉਣਾ, ਪੂਨੀਆਂ ਫੀਡ ਖਮਾਣੋ। ਚੱਲਦੇ ਆਂ ਬਾਜ਼ਾਰ ਚ ਨੂੰ, ਦਾਣੇ ਦੂਣੇ ਦਾ ਆਰਡਰ ਜਿਹਾ ਦੇਤਾ, ਸਮਾਨ ਲਿਖਾਤਾ। ਜੱਸੇ ਹੋਣੀ ਉੱਧਰ ਅੰਦਰ ਗਏ ਹੋਏ ਨੇ। ਚੱਲਦੇ ਆਂ ਬਾਜ਼ਾਰ ਚ, ਕੁਝ ਖਾ ਪੀ ਕੇ ਚੱਲਦੇ ਆਂ ਘਰ ਨੂੰ। ਓਏ ਮਿੱਤਰੋ, ਛੋਟੇ ਛੋਟੇ ਕਾਰਤੂਸ ਨਾਲ ਪੈਰੀ ਪੈਰੀ ਨਾਲ ਰੈਪ, ਠੀਕ ਆ, ਖਾ ਪੀ ਕੇ ਚੱਲਦੇ ਆ ਘਰ ਨੂੰ। ਘਰੇ ਆ ਗਏ ਬਾਈ, ਸਿੱਧਾ ਕੋਠੇ ਦੇ ਨੂੰ। ਦੇਖੀਏ ਕਿੰਨੇ ਕਬੂਤਰ ਆ ਗਏ, ਕਿੰਨੇ ਭੱਜ ਗਏ, ਕਿੰਨੇ ਰਹਿ ਗਏ। ਚੱਲਦੇ ਆ। ਚਾਰ ਬੈਠੇ ਆ। ਆ ਲੈ ਲੈ, ਇੰਨੇ ਹੀ ਸਾਲੇ ਉੜਨੇ ਵਾਲੇ। ਖੜ ਜਾ, ਡਾ ਦੇ। ਚਲੋ ਚਲੋ ਚਲੋ, ਦੁੜਕੀ ਹੋ ਜਾ ਦੁੜਕੀ। ਦੇਖੋ ਲੈ, ਚਲੋ ਚਲੋ, ਬਸ ਹੁਣ ਜਿਹੜੇ ਜਿਹੜੇ ਆਈ ਗਏ ਤਾਰੀ ਜਾਈ। ਹੈ ਹੈ ਨਹੀਂ ਹੈ ਨਾ ਫੇਰ। ਉਹ ਨੀਲੀ ਵੀ ਡਾਈ ਹੋਈ ਤੀ ਹੈ।
ਆ ਹਰੀ ਟੌਰੀ ਵਾਲਾ ਆ ਗਿਆ ਆਪਣਾ, ਇਹ ਪਹਿਲੀ ਵਾਰੀ ਕੱਢਿਆ ਅੱਜ, ਸਾਰੇ ਪਹਿਲੀ ਵਾਰੀ ਵਾਲੇ ਹੀ ਨੇ। ਹੋਰ ਪੱਲੇ ਵਾਲਾ ਉਹ ਫਿਰਦਾ। ਲੱਗੇ ਆ ਬਾਈ ਅੰਦਰ ਕਰਨ ਅੱਧੇ ਕਬੂਤਰਾਂ ਨੂੰ। ਆ ਜਾ ਆ ਜਾ ਆ ਜਾ ਆ ਜਾ। ਤੇ ਆਪਣੀਆਂ ਹਰੀਆਂ ਕੱਛਾਂ ਵਾਲੀ ਦਿਖਾਵਾਂ ਤੁਹਾਨੂੰ ਮੈਂ, ਉਹਦਾ ਆਉਣ ਦਾ ਅੱਜ ਫੇਰ ਇਰਾਦਾ ਨਹੀਂ ਹੈਗਾ। ਖੜ ਜੋ, ਕਿੱਥੇ ਗਈ ਰੰਗੀਲਾ? ਦੇਖੋ ਆਪਣਾ ਆ ਫਿਰਦਾ, ਹਰੀਆਂ ਕੱਛਾਂ ਵਾਲੀ ਆ ਫਿਰਦੀ ਆ। ਦੇਖੋ ਅੱਜ ਵੀ ਕੋਈ ਉਮੀਦ ਨਹੀਂ ਇਹਦੀ ਆਉਣ ਦੀ। ਵਾਪਸ ਆ ਗਈ, ਅਸੀਂ ਐ ਮੰਨ ਲਿਆ ਤਾਂ ਵੀ ਗਈ ਬਸ ਹੁਣ। ਭਾਈ ਦੁਪਹਿਰੇ ਜੇ ਬੈਠੀ ਜਾਲ ਤੇ, ਮੈਂ ਕਿਹਾ ਵੀ ਲੱਗਦੀ ਤਾਂ ਉਹੀ ਐ। ਉਹਦੇ ਬਾਅਦ ਚੱਲ ਉੜੀ, ਫੇਰ ਪਤਾ ਲੱਗਿਆ, ਪਰ ਜਦ ਆਉਂਦੀ ਉਹ ਨਹੀਂ, ਉੱਡ ਜਾਂਦੀ ਐ, ਨੀਵੀਂ ਆ ਜਾਂਦੀ ਐ, ਉੱਡ ਜਾਂਦੀ ਐ, ਨੀਵੀਂ ਆ ਜਾਂਦੀ ਐ। ਆਜੋ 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 ਮਿੱਤਰੋ, ਕਿੰਨੇ ਚਾਰ ਹੋ ਗਏ ਅੰਦਰ। ਉਹ ਦੇਖ ਲਓ ਭੁੱਖੇ ਦਾਣੇ ਚੁਗਦੇ ਆ। ਦੋ ਆ ਬੈਠੇ ਨੇ, ਇਹ ਇੱਕ ਗਿਆ ਸਪੇਅਰ ਅੰਦਰ। ਆਏ ਬਾਈ ਰੰਗੀਲੀ ਦਾ ਭਾਈ, ਆਹਾ ਕਾਲੇ ਪੱਲੇ ਵਾਲਾ ਜਿਹੜਾ ਸੁਰਖਾ ਉੜਦਾ ਦਾ ਸਿਆਲ ਚ ਬਚਾ ਘੱਟ ਉਡਾਇਆ ਹੋਇਆ। ਇਹ ਚੱਲ ਇਹ ਵੀ ਗਿਆ। ਛੇ ਹੋ ਗਏ ਅੰਦਰ, ਸੱਤਵਾਂ ਉਹ ਬੈਠਾ ਹੈ ਅੰਦਰ। ਸੱਤ ਨੇ, ਸੱਤ ਹੋ ਗਏ ਅੰਦਰ, ਅੱਠਵਾਂ ਉਹ ਬੈਠਾ ਹੈ। ਆਓ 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 ਆਓ, ਆ ਹਾਂ ਆ ਜਾ। ਹਰੀਆਂ ਕੱਛਾਂ ਵਾਲੀ ਵੀ ਆ ਗਈ ਬਾਈ। ਆ ਜਾ ਆ ਜਾ ਆ ਜਾ ਆ ਜਾ, ਕਿਆ ਦੇਖਦੀ ਐ? ਹਨੇਰਾ ਫੇਰ ਹੋਣ ਨੂੰ ਤਿਆਰ ਐ ਬਾਈ। ਸੱਤ ਵੱਜ ਗਏ, ਆ ਤਾਂ ਰਹੀ ਐ। ਦੇਖਦੇ ਆ ਹੁਣ ਕੀ ਬਣਦਾ। ਰੰਗੀਲਾ ਨਹੀਂ ਜਦ ਤੱਕ ਉਤਰਦਾ, ਜਦ ਤੱਕ ਇਹ ਨਹੀਂ ਉਤਰਦੀ। ਮਿੱਤਰੋ ਆ ਗਈ, ਕਹਿੰਦੇ ਮੇਰੇ ਵੀਰੇ ਆ ਗਈ। ਸੱਤ ਵਜਣ ਚ ਇੱਕ ਮਿੰਟ ਰਹਿੰਦਾ ਹਲੇ, ਆ ਗਈ। ਹੁਣ ਆ ਵੀ ਆਊਗਾ। ਸਾਲਾ ਬਹੁਤ ਹਰਾਮੀ ਆ ਉਹ ਕਬੂਤਰ ਆ, ਉਹਨੂੰ ਬਿਠਾਏ ਤੇ ਬਹਿੰਦਾ ਇਹ।
ਹਾਂ ਜੀ, ਹੁਣ ਆਊਗਾ।
ਖੜ ਜਾ ਖੜ ਜਾ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਏ ਏ ਏ ਆ ਲੈ ਓਏ, ਕਰ ਲਾ ਅੰਦਰ ਮੇਰਾ ਵੀਰ। ਮਾਂ ਨਾ ਬਾਹਰ ਨੂੰ ਲਿਆਈ ਕਬੂਤਰਾ, ਬਾਹਰ ਨੂੰ ਬਚਾ। ਲਓ ਜੀ, ਵਾਹਿਗੁਰੂ ਦੀ ਕਿਰਪਾ ਨਾਲ ਹੁਣ ਅੰਦਰ ਹੋ ਜਾਣ ਇਹ। ਓ ਹੋ ਹੋ, ਉਹ ਰੰਗੀਲਿਆ ਸਾਲਾ ਕਿੱਥੇ ਬੈਠਿਆ ਜਾ ਕੇ, ਇਹਨੇ ਵੀ ਉੱਥੇ ਹੀ ਬੈਠਣਾ। ਜੱਸੇ ਮੈਂ ਤਾਂ ਕਹਿਣਾ ਦੂਗਾ ਪਾ ਲਾ, ਉਹ ਆਹ ਪਾ ਲਾ ਨੀਵਾਂ ਹੋਣੇ ਵਾਲਾ ਜਗਾੜ। ਯਾਰ ਇਹ ਕੰਮ ਵਿਗਾੜ ਦਿੰਦਾ, ਤੀਆ ਚੌਥਾ ਚਾਂਸ ਆ ਬਾਈ ਯਾਰ।
ਛਤਰੀ ਥੱਲੇ ਪਾ ਦੇ।
ਐਂ ਕਰ, ਉਹੀ ਛਤਰੀ ਕਰ ਕੋਲ ਨੂੰ ਯਾਰ, ਆ ਰਹਿਣ ਦੇ, ਪਾਟੀ ਹੋਈ ਐ ਕਿ ਇਹਨੂੰ ਥੱਲੇ ਲੈ ਜਾਣਾ ਹੁਣ ਆਪਾਂ ਨੇ।
ਡਾਲ।
ਐ ਇਹਨੂੰ ਕਰ ਉੱਪਰ ਹੁਣ ਜਸ਼ਨੇ, ਇੱਥੋਂ ਮਾੜੇ ਜਿਹੇ ਡਰਾ ਇਹਨਾਂ ਨੂੰ। ਹਾਂ ਬਸ ਆ ਆ ਕਰ ਲਾ ਉੱਪਰ, ਆ ਗਈ ਲੈ। ਇਹਨੂੰ ਕਰ ਪਹਿਲਾਂ ਤਾਂ ਅੰਦਰ।
ਆਏ ਬਾਬਿਆ, ਜਾਣ ਦੇ ਅੰਦਰ ਹੁਣ ਇਹਨੂੰ। ਲੈ ਜਾ, ਲੈ ਜਾ, ਕੋਲ ਲੈ ਜਾ, ਲੈ ਕੋਲ ਲੈ ਜਾ। ਚਾ ਉਹ ਤੇਰੀ। ਹਾਂ, ਛੇੜ ਦੇ, ਛੇੜ ਦੇ, ਛੇੜ ਦੇ, ਛੇੜ ਦੇ ਜਸ਼ਨ, ਚੱਕ ਦੀ ਜੱਸੇ ਉੱਪਰ ਨੂੰ।
ਭੈਣ ਚੋ ਧੂੰਆਂ ਇੰਨਾ ਕਿੱਧਰੋਂ ਹੋ ਗਿਆ?
ਪਤਾ ਨਹੀਂ, ਤੂੰ ਆ ਦੇਖ ਇਧਰੋਂ ਆ ਰਿਹਾ ਸਾਲਾ। ਆ ਗਈ ਬਾਈ। ਏ ਏ ਏ ਏ ਏ ਚੱਲ ਅੰਦਰ। ਹੁਣ ਹੁਣ ਇਹਨੂੰ ਉਡਾਓ, ਹੁਣ ਆਊ ਇਹ ਟਾਂਗੀ ਤੇ। ਚੱਲ ਚੱਕ ਲੈ ਟਾਂਗੀ। ਉਹ ਸਾਲਾ ਹੁਣ ਇਹ ਤੰਗ ਕਰੂ। ਉੱਧਰ ਤਾਂ ਹੋ ਗਏ ਬਾਈ ਬੰਦ। ਇੱਕ ਆਪਣਾ ਹਰੇ ਪੋਟੇ ਦਾ ਉੜਿਆ ਫਿਰਦਾ, ਕਿੱਧਰ ਗਿਆ? ਹੋ ਗਿਆ ਫੇਰ। ਉਹ ਤਿੰਨ ਪਤਾ ਨਹੀਂ ਕਿਹਦੇ ਨੇ, ਇੱਕ ਆਪਣਾ ਉਹ ਜਿਹੜਾ ਤੁਰਿਆ ਜਾ ਰਿਹਾ ਉਹ ਆਪਣਾ, ਤੇ ਤਿੰਨ ਆਪਣੇ ਆ ਬੈਠੇ ਆ। ਆ ਦਰਸ਼ਨ ਕਰ ਲਓ, ਜਿਹੜਾ ਵੀਰਾ ਕਹਿੰਦਾ ਡੱਬੀ ਨਹੀਂ ਦਿਖਾਈ, ਆਹ ਦੇਖ ਲਓ ਵੀਰੇ, ਤਾਂ ਹੀ ਨਹੀਂ ਤਾਂ ਮੈਂ ਦਿਖਾਉਂਦਾ। ਆਹ ਬੈਠੀ ਹੈ ਡੱਬੀ। ਉਹ ਟੈਡੀ ਬੈਠਾ ਸਾਲਾ ਸਿਆਣਾ ਵੀ ਹੋਣਾ, ਉਹ ਕਾਲੇ ਪੱਲੇ ਵਾਲਾ ਪਿੱਛੇ ਜਿਹੜਾ ਪਿਛਲੇ ਸਾਲ ਇੰਨਾ ਉੱਡਦਾ ਤਾ। ਚਲੋ ਹੁਣ ਪਹਿਲੀ ਪਹਿਲੀ ਵਾਰੀ ਡਾਈਆਂ ਕੱਢੀਆਂ ਇੱਕਣ ਕਰਨਗੇ। ਚਲੋ ਚੱਲਦੇ ਆ, ਕੋਈ ਨਹੀਂ ਥੱਲੇ ਨੂੰ ਚੱਲੇ ਆ ਬਾਈ। ਫਾਰਮ ਦੇ ਜਾਨਵਰ ਬੰਦ ਕਰੇ ਆਈਏ ਹੁਣ, ਖੁੱਲੇ ਹੀ ਫਿਰਦੇ ਤੇ ਸਵੇਰ ਦੇ ਸਾਰੇ ਹੀ ਜਾਨਵਰ ਉਹਦੇ ਇਕੱਠੇ ਹੋ ਗਏ ਮੂਹਰੇ ਹੋਏ। ਚਲੋ ਚਲੋ ਚਲੋ, ਹੁਣ ਆਪਣੇ ਆਪਣੇ ਕਮਰਿਆਂ 'ਚ ਵੜ ਜਾਓ, ਆਪਣੇ ਆਪਣੇ ਬੈਡਰੂਮਾਂ 'ਚ। ਚਲੋ ਚਲੋ ਚਲੋ, ਆਜੋ ਤੁਸੀਂ ਆਓ ਪਹਿਲਾਂ। ਫਿੱਡੀਆਂ ਆਈਆਂ ਵਾਲੀਆਂ। ਆਂਡਾ ਉਂਡਾ ਤਾਂ ਨਹੀਂ ਕੋਈ ਨਾ। ਚਲੋ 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 ਚਲੋ, ਜਿਸ ਕੇ ਇਧਰੋਂ ਚੱਲ, ਚਲੋ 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 ਚੱਲ। ਉਹ ਤੇਰੀ ਲਾ ਇਹਨਾਂ ਦਾ ਕੁੰਡਾ। ਓਕੇ ਆ,
ਇਹ ਆਂਡੇ ਉਂਡੇ ਦੇਣੋਂ ਹਟੇ ਗਈ।
ਚੱਲ ਗੋਲੀ ਮਾਰ ਆਂਡਿਆਂ ਦੇ। ਉਹ ਜੱਦਾ ਦੂਆ ਮਰੀ ਹੈ ਬੱਤਕ ਜੀ, ਉਹੀ ਜ਼ਿਆਦਾ ਆਂਡੇ ਦਿੰਦੀ ਦੀ। ਆ ਜਿੰਦਾ ਖੋਲੀ। ਹਾਂ, ਇੱਕ ਹਜ਼ਾਰ ਕੁੱਤੇ ਖਾ ਗਏ। ਖੜ ਜੋ, ਖੜ ਜੋ।
ਹਾਂ, ਕਿਵੇਂ ਇਹ ਪਿਆ।
ਇਹ ਮਰ ਗਿਆ ਹੁਣ, ਮਰਨੇ ਵਾਲੀ ਦਾ ਫੈਂਸੀ ਕਬੂਤਰ।
ਹਾਂ,
ਉਹ ਦੂਆ ਫੈਂਸੀ ਵੀ ਮਰ ਗਿਆ ਉਹਦੇ ਨਾਲ ਦਾ। ਇੱਕ ਉਧਰ ਮਰਿਆ ਪਿਆ,
ਇਹਦੇ ਨਾਲ ਤਾਂ ਹੀ ਮਰ ਗਿਆ।
ਇਹਦੇ ਨਾਲ ਦਾ ਤਾਂ ਪਹਿਲਾਂ ਹੀ ਮਰ ਗਿਆ ਦਾ। ਆਹ ਦੇ
ਹਾਂ,
ਆਹ ਹੀ ਮਰ ਗਿਆ। ਇੱਕ ਮੁਖੀ ਉਧਰ ਮਰਿਆ ਪਿਆ ਸਾਲਾ, ਇੱਕ ਮੁਖੀ ਆ ਰਹਿ ਗਿਆ। ਬਸ ਰੱਖਣੀ ਆਪਾਂ ਨੇ ਲੱਕੇ ਨੇ ਹੁਣ ਜੱਸੇ। ਅੱਛਾ, ਇੱਕ ਹੋਰ ਰਹਿ ਗਿਆ, ਉਹ ਫੜ ਲਾ ਉੱਪਰੋਂ।
ਲੈ ਦੱਬ ਦਿੰਨੇ ਆ।
ਲੈ ਬੱਚਾ ਦੇਖੀਏ, ਵਜਾ ਕਾਲਾ ਓਏ, ਕਾਲਾ ਵਜਾ ਹੈ। ਚਲੋ
ਕਾਲੇ ਦੇ ਨਾ।
ਕਾਲੇ ਤੇ ਉਹਦਾ ਹੈ। ਚਲੋ ਕੋਈ ਨਹੀਂ। ਓਕੇ ਯਾਰ, ਬੋਟ ਹੋ ਗਏ ਬੰਦ, ਕਰ ਦੇ ਬੰਦ। ਹੁਣ ਖੋਲਦਾ ਜਸ਼ਨ ਇਹਨਾਂ ਨੂੰ, ਬਾੜ ਲਾ ਅੰਦਰ ਸਾਰਿਆਂ ਨੂੰ। ਖੜੇ ਖੜੇ, ਚਲੋ ਲਗੜ ਗੁੱਦੀ।
ਆਂਡਾ ਉਂਡਾ ਤਾਂ ਹੈ ਨਹੀਂ ਕੋਈ। ਆਜੋ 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 ਆਜੋ। ਲਓ ਬਾਈ, ਦੋਏ ਕਬੂਤਰ ਦੱਬ ਤੇ ਮੁਖੀ ਤੇ ਕਿਹੜਾ ਤਾਂ ਉਹ ਚੈਨੀ ਸੋਲ, ਉਹ ਵੀ ਦੱਬਦਾ।
ਚਾਈਨੀਜ਼।
ਖੁੱਡਾ ਵੀ ਆਪਣਾ ਨਵਾਂ ਰੈਡੀ ਹੋ ਗਿਆ। ਓਕੇ ਆ, ਨਵਾਂ ਖੁੱਡਾ ਡਨ ਹੈ। ਆ ਰਹੇ ਆ ਬਈ ਮੋਹਾਲੀ ਤੇ ਬਲੌਗ ਦੀ ਐਂਡਿੰਗ ਕਰ ਦਈਏ, ਕਮੈਂਟ ਦਈਏ ਬੋਲ। ਬਹੁਤ ਦਿਨ ਦਾ ਬਲੌਗ ਲਟਕਦਾ ਫਿਰਦਾ ਵਿਚਾਰਾ ਇਹ। ਮਲਕੀਤ ਸਿੰਘ, ਘੈਂਟ ਹੈ ਗੱਲਬਾਤ ਬਾਈ ਤੇਰੀ, thank you ਵੀਰੇ। ਨਲਾਇਕ ਯੂਟਿਊਬਰ ਜੱਸਾ, ਸ਼ੌਂਕੀ ਜੱਸ ਸਿਰਾ ਬਲੌਗ ਬਾਈ, ਕੀ ਹਾਲ ਚਾਲ? ਵਧੀਆ ਵੀਰੇ। ਰਾਜਾ ਲਵਾਣਾ, ਅਰਪਨ ਟਵਾਣਾ, ਸਾਗਰ ਲਵਾਣਾ, ਜਸਵੀਰ ਸਿੰਘ, ਰਾਜਾ ਲਵਾਣਾ, ਅਰਪਨ ਟਵਾਣਾ, Surinder Bhardwaj, good sir, thank you ਵੀਰੇ। ਜਸਵਿੰਦਰ ਕੌਰ, ਕਾਕਾ ਜੀਰਾ, ਰਾਜਾ ਲਵਾਣਾ, ਸੈਣੀ ਲਵਦੀਪ, ਸੋਨੀ ਗਿੱਲ, ਧੰਨਵਾਦ ਵੀਰੇ ਨੇ ਕਮੈਂਟ ਕਰਨ ਲਈ। ਤੇ ਮਿਲਦੇ ਆ ਅਗਲੀ ਵੀਡੀਓ 'ਚ। ਅਸੀਂ ਵੀ ਆਪਣਾ ਕੰਮ ਕਰਨ ਨਿਬੇੜੀਏ। ਚਲੋ ਮਿਲਾਂਗੇ ਅਗਲੇ ਬਲੌਗ 'ਚ ਫਿਰ।